ਜਿਸ ਦਿਨ ਡੀਆਈਜੀ ਰੋਪੜ ਹਰਚਰਨ ਸਿੰਘ ਭੁੱਲਰ ਨੂੰ ਸੀਬੀਆਈ ਨੇ ਗ੍ਰਿਫਤਾਰ ਕੀਤਾ, ਗ੍ਰਿਫਤਾਰ ਕਰਨ ਤੋਂ ਬਾਅਦ ਸੀਬੀਆਈ ਅਦਾਲਤ 'ਚ ਪੇਸ਼ ਕਰਕੇ ਉਹਨਾਂ ਨੂੰ ਨਿਆਂਇਕ ਹਿਰਾਸਤ 'ਚ ਭੇਜ ਦਿੱਤਾ, ਉਸ ਦਿਨ ਇਹ ਬਹੁਤ ਸਵਾਲ ਖੜ੍ਹੇ ਹੋਏ, ਕਈ ਪਹਿਲੂਆਂ ਤੋਂ ਕਈ ਤਰ੍ਹਾਂ ਦੇ ਸਵਾਲ ਖੜ੍ਹੇ ਕੀਤੇ ਕਿ ਵੀ ਰਿਮਾਂਡ ਕਿਉਂ ਨਹੀਂ ਲਿਆ, ਜਦੋਂ ਕਿ ਕਾਨੂੰਨੀ ਮਾਹਰ ਇਸ ਗੱਲ ਤੇ ਵੀ ਗੱਲ ਕਰ ਰਹੇ ਸੀ ਵੀ ਕਿ ਸੀਬੀਆਈ ਇੱਕੋ ਦਿਨ ਆ ਕੇ ਸਿੱਧੀ ਕਾਰਵਾਈ ਨਹੀਂ ਪਾਉਂਦੀ, ਉਹ ਵਿਜੀਲੈਂਸ ਨਹੀਂ ਹੁੰਦੀ ਹੈ। ਉਹ ਪਹਿਲਾਂ ਤੋਂ ਸ਼ਿਕਾਇਤਕਰਤਾ ਦੀ ਸ਼ਿਕਾਇਤ ਨੂੰ ਪਹਿਲਾਂ ਪਰਖਦੀ ਆ, ਫਿਰ ਉਹਦੇ ਹਵਾਲੇ ਨਾਲ ਤੱਥ ਇਕੱਠੇ ਕਰਦੀ ਆ, ਜਦੋਂ ਉਹਦੇ ਕੋਲ ਪੂਰਾ ਕੇਸ ਮਜ਼ਬੂਤ ਬਣ ਜਾਂਦਾ ਫਿਰ ਉਹ ਐਕਸ਼ਨ ਮੋਡ 'ਚ ਆਉਂਦੀ ਆ। ਇਸ ਲਈ 11 ਤਰੀਕ ਦੀ FIR ਹੁੰਦੀ ਆ ਤੇ ਕਾਰਵਾਈ ਜਾ ਕੇ ਬਾਅਦ ਚੋਂ ਹੁੰਦੀ ਆ, ਹੈ ਨਾ, ਤੇ ਮਤਲਬ 14-15 ਤਰੀਕ ਦੇ ਨੇੜੇ ਜਾ ਕੇ ਕਾਰਵਾਈ ਹੁੰਦੀ ਆ। ਸੋ ਇਸ ਲਈ ਉਹ ਕਹਿੰਦੇ ਵੀ ਕਿ ਇਹ ਤੋਂ ਪਹਿਲਾਂ ਵੀ ਉਹਨਾਂ ਨੇ ਮਹੀਨਾ ਖੰਡ ਲਾ ਕੇ ਪੂਰੇ ਤੱਥ ਸਬੂਤ ਇਕੱਠੇ ਕੀਤੇ ਸੀ, ਇਸ ਲਈ ਕਹਿੰਦੇ ਰਿਮਾਂਡ ਨਹੀਂ ਲਿਆ। ਪਰ ਹੁਣ ਸੀਬੀਆਈ ਹਰਚਰਨ ਸਿੰਘ ਭੁੱਲਰ ਦਾ ਰਿਮਾਂਡ ਲਵੇਗੀ। ਬਿਲਕੁਲ ਜੀ, ਬਾਅਦ ਚੋਂ ਵੀ ਰਿਮਾਂਡ ਮੰਗਿਆ ਜਾ ਸਕਦਾ ਕਹਿੰਦੇ, ਔਰ ਇਹਦੀ ਤਿਆਰੀ ਵੀ ਹੋ ਗਈ ਹੈ ਔਰ ਤਿਆਰੀ ਦੇ ਆਧਾਰ ਵੀ ਬਹੁਤ ਮਜ਼ਬੂਤ ਬਣਦਾ ਜਾ ਰਿਹਾ।